A B P Sanjha, ਤੁਹਾਨੂੰ ਰੱਖੇ ਅੱਗੇ।
ਅਕਾਲੀ ਦਲ ਤੇ BJP ਦਾ ਰਿਸ਼ਤਾ ਪਹਿਲਾਂ ਹੀ ਨਾਜ਼ੁਕ ਮੋੜ 'ਚੋਂ ਗੁਜ਼ਰ ਰਿਹਾ ਹੈ। ਬੀਤੇ ਦਿਨੀ ਸਾਹਮਣੇ ਆਏ ਮਜੀਠੀਆ ਦੇ ਮੁੱਦੇ ਦਾ ਸੇਕ ਵੀ ਇਸ ਰਿਸ਼ਤੇ ਨੂੰ ਖੂਬ ਲੱਗ ਰਿਹਾ ਹੈ ਤੇ ਹੁਣ ਅਕਾਲੀ ਲੀਡਰ ਸੁੱਚਾ ਸਿੰਘ langah ਨੇ BJP ਖਿਲਾਫ ਜੋ ਸੁਰ ਛੇੜੇ ਨੇ, ਉਸ ਨੂੰ ਸੁਣ ਤੁਸੀਂ ਵੀ ਸੋਚੋਗੇ ਕਿ ਆਖਰ ਦੋ ਹਜ਼ਾਰ ਸਤਾਰਾਂ ਤੱਕ ਇਹ ਯਾਰੀ ਕਿਸ ਤਰ੍ਹਾਂ ਨਿਭੇਗੀ।
BJP ਵੇਖੋ, ਜਦੋਂ ਪਾਵਰ ਵਿੱਚ ਨਹੀਂ ਸੀ ਉਦੋਂ ਤੇ ਸਾਡੀ ਯਾਰ ਸੀ। ਅੱਜ ਉਹ ਪਾਵਰ 'ਚ ਆ ਕੇ ਤੇ ਜਿੱਦਣ ਉਹ ਸੈਂਟਰ 'ਚ ਉਹਨਾਂ ਨੇ ਪ੍ਰਧਾਨ ਮੰਤਰੀ ਬਣਾਇਆ, ਉਸੇ ਦਿਨ ਤੋਂ ਉਹਨਾਂ ਨੇ ਅਕਾਲੀ ਦਲ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਨੇ। ਤੇ ਹੁਣ ਇਸ ਨੌਬਤ ਤੱਕ ਚਲੇ ਗਏ ਆ ਕਿ ਉੱਪਰਲੀ ਲੀਡਰਸ਼ਿਪ ਤੇ ਕੋਈ ਫੈਸਲਾ ਨਹੀਂ ਲੈ ਰਹੀ, ਤੇ ਜਿੰਨੇ ਇਹਨਾਂ ਦੇ ਥੱਲੇ ਦੇ ਦੋ ਨੰਬਰ ਦੀ ਟੀਮ ਹੈ, ਉਹ ਸਵੇਰ ਤੋਂ ਸ਼ਾਮ ਤੱਕ ਸਾਡੇ ਲਈ ਮਾੜੇ ਲਫ਼ਜ਼ ਬੋਲਦੇ ਨੇ, ਔਰ ਇਹ ਸਿੱਖ ਕੌਮ ਨੇ ਕਦੇ ਵੀ ਬਰਦਾਸ਼ਤ ਨਹੀਂ ਕਰਨੇ।
ਕਾਂਗਰਸ ਨੂੰ ਲਲਕਾਰਨ ਵਾਲੀ ਅਕਾਲੀ ਦਲ ਹੁਣ ਵੇਖੋ ਕੈਸੇ ਮੋੜ ਤੇ ਆ ਪਹੁੰਚੀ ਹੈ ਕਿ ਅਕਾਲੀ ਲੀਡਰ ਆਪਣੀ ਭਾਈਵਾਲ ਪਾਰਟੀ ਦੀ ਹਾਰ ਦਾ ਦਾਅਵਾ ਕਰ ਰਹੇ ਨੇ।
ਜਿੰਨੀ ਛੇਤੀ BJP ਨੂੰ ਛੱਡ ਦਈਏ, ਅਗਲੀ ਸਰਕਾਰ ਸਾਡੀ ਜਿਹੜੀ BJP ਨੂੰ ਛੱਡਣ ਤੇ ਹੀ ਬਣੇਗੀ। ਲੋਕ ਬਿਲਕੁਲ ਇਹਨਾਂ ਨੂੰ ਮਾਫ ਨਹੀਂ ਕਰਦੇ। ਇਹਨਾਂ ਦਾ ਜਿਹੜਾ ਭੁਲੇਖਾ ਪੈ ਗਿਆ ਨਾ ਵੀ ਅਸੀਂ ਹਰਿਆਣੇ 'ਚ ਸਰਕਾਰ ਬਣਾ ਲਈ ਹੈ, ਪੰਜਾਬ 'ਚੋਂ ਭੁਲੇਖਾ ਨਿਕਲ ਜਾਵੇਗਾ। ਸਾਡੇ ਨਾਲ ਬਹੁਤ ਸਾਰਾ ਵੱਡਾ ਟੱਬਰ ਇਸੇ ਗੱਲ ਤੇ ਨਾਰਾਜ਼ ਆ ਕਿ BJP ਨਾਲ ਕਿਉਂ ਸਾਂਝ ਪਾਈ ਹੈ, ਤੇ ਇਹ ਸਗੋਂ ਛੱਡ ਕੇ ਜਾਣ, ਸਾਡਾ ਆਪਣਾ ਟੱਬਰ ਇਕੱਠਾ ਹੋ ਜਾਊਗਾ।
ਸੁੱਚਾ ਸਿੰਘ BJP ਤੋਂ ਕਾਫੀ ਦੁਖੀ ਜਾਪ ਰਹੇ ਨੇ, ਇਸ ਲਈ ਆਪਣੇ ਪਰਸਨਲ ਵਿਚਾਰਾਂ ਦਾ ਪ੍ਰਗਟਾਵਾ ਮੀਡੀਆ ਅੱਗੇ ਖੁੱਲ੍ਹ ਕੇ ਕੀਤਾ। ਹੁਣ ਵੇਖਣਾ ਹੋਵੇਗਾ ਕਿ ਪੂਰੀ ਅਕਾਲੀ ਦਲ ਆਪਣੇ ਲੀਡਰ ਨਾਲ ਕਿੰਨੀ ਸਹਿਮਤ ਹੈ ਤੇ BJP ਕੀ ਕਹੇਗੀ langah ਦੀਆਂ ਇਹਨਾਂ ਟਿੱਪਣੀਆਂ ਤੇ।
A B P Sanjha, ਤੁਹਾਨੂੰ ਰੱਖੇ ਅੱਗੇ।